Punjab ਦਾ ਬਜਟ ਸੈਸ਼ਨ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਇਸ ਦੇ ਲਈ ਰਣਨੀਤੀ ਉਲੀਕਣ ਦੇ ਲਈ ਪੰਜਾਬ ਕੈਬਨਿਟ ਦੀ ਅੱਜ ਬੈਠਕ ਸੱਦੀ ਗਈ ਸੀ, ਜਿਸ ਵਿੱਚ ਫਾਈਨੈਂਸ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਤੇ ਹੋਰ ਵੀ ਕਈ ਅਹਿਮ ਮਸਲੇ ਵਿਚਾਰੇ ਗਏ ਅਤੇ ਇਸ ਦੇ ਨਾਲ ਹੀ ਵਿਰੋਧੀ ਧਿਰ ਕਾਂਗਰਸ ਨੇ ਵੀ ਤਿਆਰੀ ਖਿੱਚ ਲਈ ਹੈ ਸੂਬਾ ਸਰਕਾਰ ਨੂੰ ਕਈ ਮੁੱਦਿਆਂ ਤੇ ਘਿਰਨ ਦੀ। ਇਹਨਾਂ ਮੁੱਦਿਆਂ ਦੇ ਵਿੱਚ ਮਹਿੰਗਾਈ, ਰੇਤਾ ਬਜਰੀ ਦਾ ਮੁੱਦਾ, ਸੂਬੇ ਵਿੱਚ ਸੋਕੇ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਤੇ ਪੰਜਾਬ ਕਾਂਗਰਸ ਸੂਬਾ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰੇਗੀ। ਹੋਰ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਅੱਜ ਕੀ ਕੀ ਅਹਿਮ ਮਸਲੇ ਵਿਚਾਰੇ ਗਏ ਤੇ ਕੀ ਪ੍ਰਾਪਰਟੀ ਟੈਕਸ ਤੇ ਮਿਲੇਗੀ ਛੂਟ?
ਦੇਖੋ, ਜਿਹੜੀ ਸਭ ਤੋਂ ਅਹਿਮ ਗੱਲ ਹੈ ਕਿ 16 ਜੁਲਾਈ ਨੂੰ ਬਜਟ ਪੇਸ਼ ਹੋ ਰਿਹਾ। ਬਜਟ ਨੂੰ ਲੈ ਕੇ ਅੱਜ ਕੈਬਨਿਟ ਦੇ ਅੰਦਰ ਚਰਚਾ ਹੋਈ ਹੈ ਕਿ ਕਿਸ ਤਰ੍ਹਾਂ ਦੇ ਫਾਈਨਾਂਸਸ ਦੇ ਮਸਲੇ ਹੋਣਗੇ, ਕੀ ਕੀ ਚੀਜ਼ਾਂ ਲਿਆਂਦੀਆਂ ਜਾਣਗੀਆਂ ਔਰ ਕਿਵੇਂ ਪੂਰੀ ਕੈਬਨਿਟ ਦੇ ਉੱਤੇ ਤਿਆਰੀ ਕਰਵਾਈ ਗਈ ਹੈਗੀ। ਹਾਲਾਂਕਿ ਦਲਜੀਤ ਚੀਮਾ ਨਾਲ ਜਦੋਂ ਅਸੀਂ ਗੱਲ ਕੀਤੀ ਕਿ ਕਿਹੜੀਆਂ ਕਿਹੜੀਆਂ ਚਰਚਾਵਾਂ ਹੋਈਆਂ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹ ਮਸਲੇ ਬਹੁਤ ਮੀਡੀਆ ਦੇ ਅੰਦਰ ਨਹੀਂ ਦੱਸੇ ਜਾ ਸਕਦੇ, ਬਹੁਤ ਸੈਂਸਿਟਿਵ ਹੁੰਦੇ ਨੇ। ਬਜਟ ਰਿਲੀਜ਼ ਹੋਣ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਤੇ ਚਰਚਾ ਹੁੰਦੀ ਹੈ। ਤਾਂ ਦੂਜੇ ਜਿਹੜੇ ਸਾਨੂੰ ਪਤਾ ਲੱਗਿਆ ਨੇ ਸੂਤਰਾਂ ਦੇ ਹਵਾਲੇ ਨਾਲ, ਪ੍ਰਾਪਰਟੀ ਟੈਕਸ ਦੇ ਉੱਤੇ ਵੀ ਚਰਚਾ ਹੋਈ ਹੈ ਔਰ ਰੇਤਾ ਬਜਰੀ ਦੇ ਉੱਤੇ ਵੀ ਚਰਚਾ ਹੋਈ ਹੈ, ਪਰ ਇਸ ਦੇ ਉੱਤੇ ਕੋਈ ਵੀ ਜਿਹੜਾ ਮਿਨਿਸਟਰ ਸੀ ਉਹ ਬੋਲਣ ਨੂੰ ਤਿਆਰ ਨਹੀਂ ਸੀ। ਰੇਤਾ ਬਜਰੀ ਦੇ ਉੱਤੇ ਇਹੀ ਮਸਲਾ ਉੱਠਿਆ ਕਿ ਲੋਕਾਂ ਦੇ ਅੰਦਰ ਬਹੁਤ ਸਾਰਾ ਰੋਸ ਹੈ ਇਸ ਮਸਲੇ ਤੇ, ਜਲਦੀ ਕੋਈ ਚੀਜ਼ਾਂ, ਜਲਦੀ ਕੋਈ ਸਟੈਂਡ ਲਿਆ ਜਾਵੇ ਔਰ ਜਲਦੀ ਕੋਈ ਡਿਸੀਜਨ ਲਿਆ ਜਾਵੇ। ਤਾਂ ਇਹ ਦੋਵਾਂ ਮਸਲਿਆਂ ਦੇ ਉੱਤੇ, ਪ੍ਰਾਪਰਟੀ ਟੈਕਸ ਦੇ ਉੱਤੇ ਵੀ, ਇਹਨਾਂ ਦੇ ਉੱਤੇ ਵੀ ਚਰਚਾ ਹੋਈ, ਪਰ ਕੈਬਨਿਟ ਦੇ ਅੰਦਰ ਜਿਹੜੀ ਅਪਰੂਵਲ ਹੋਈ ਹੈ ਚੀਜ਼ਾਂ ਦੀ, ਜਿਹੜੀ ਰੈਜ਼ੋਲੂਸ਼ਨ ਆਇਆ ਸੀਗਾ, ਜਿਹੜੀ ਉਹ ਪਾਸ ਹੋਇਆਗਾ, ਉਹ ਸਿਰਫ ਫਾਈਨਾਂਸ ਦੇ ਮਸਲਿਆਂ ਨਾਲ ਜੁੜਿਆ ਹੋਇਆ ਸੀ।
ਯਾਦਵਿੰਦਰ, ਇਹਨਾਂ ਮਸਲਿਆਂ ਤੇ ਹੀ ਕਾਂਗਰਸ ਪਾਰਟੀ ਵੀ ਘੇਰਨ ਦੀ ਕੋਸ਼ਿਸ਼ ਕਰੇਗੀ ਸੱਤਾ ਧਿਰ ਨੂੰ?
ਬਿਲਕੁਲ, ਕਾਂਗਰਸ ਨਾਲ ਅਸੀਂ ਅੱਜ ਗੱਲਬਾਤ ਕੀਤੀ ਹੈ ਕਿ ਸੁਨੀਲ ਜਾਖੜ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਕਿਹਾ ਕਿ ਉਹ ਹਰ ਮਸਲੇ ਦੇ ਉੱਤੇ, ਚਾਹੇ ਡਰੱਗ ਦਾ ਮਾਮਲਾ, ਚਾਹੇ ਪ੍ਰਾਪਰਟੀ ਟੈਕਸ ਦਾ ਮਾਮਲਾ ਹੈਗਾ, ਚਾਹੇ ਇੰਡਸਟਰੀ ਦੇ ਜੋ ਟੈਕਸ ਲੱਗ ਰਹੇ ਨੇ, ਇਹ ਜਿਹੜੇ ਤਮਾਮ ਇਸ਼ੂ ਨੇ Punjab ਦੇ ਜਿਹੜੇ ਇਹਨਾਂ ਦਿਨਾਂ ਦੇ ਅੰਦਰ ਚੱਲ ਰਹੇ ਨੇ, ਉਹਨਾਂ ਸਾਰੇ ਮਸਲਿਆਂ ਦੇ ਉੱਤੇ ਇੱਕ ਵੱਡਾ ਵਿਰੋਧ ਜਿਹੜਾ ਉਹ ਦਰਜ ਕਰਾਉਣਗੇ। ਔਰ ਉਹਨਾਂ ਨੇ ਉਮੀਦ ਵੀ ਕੀਤੀ ਹੈ ਕਿ ਸਰਕਾਰ ਇਸ ਵਾਰ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਉਹਦੇ ਤੇ ਕੋਈ ਨਾ ਕੋਈ ਜਿਹੜਾ ਰਿਸਪੌਂਡ ਹੁੰਦਾ ਕਰੇ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ। ਸੋ ਅੱਜ ਪੰਜਾਬ ਕੈਬਨਿਟ ਦੀ ਬੈਠਕ ਜਿਸ ਵਿੱਚ ਕਈ ਅਹਿਮ ਮਸਲੇ ਵਿਚਾਰੇ ਗਏ, ਕਿਉਂਕਿ ਕੱਲ੍ਹ ਤੋਂ Punjab ਦਾ ਬਜਟ ਸੈਸ਼ਨ ਸ਼ੁਰੂ ਹੋਣ ਵਾਲਾ ਹੈ।